ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ Dee4unews। ਪਹਿਲਾਂ ਇੱਕ ਨਜ਼ਰ ਅੱਜ ਦੀਆਂ ਵੱਡੀਆਂ ਖਬਰਾਂ ਤੇ। ਸਿੱਟ ਅੱਗੇ ਪੇਸ਼ ਹੋਏ ਬਿਕਰਮ ਸਿੰਘ ਮਜੀਠੀਆ, 5 ਘੰਟੇ ਹੋਈ ਪੁੱਛਗਿੱਛ। ਬਾਹਰ ਆ ਕੇ ਆਖਿਆ, ਮੈਂ ਕਿਸੇ ਤੋਂ ਡਰਨ ਵਾਲਾ ਨਹੀਂ। 10 ਦਿਨ ਦੀ ਸਾਧਨਾ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਪਰਤੇ ਤੇ ਅਗਲਾ ਪਲਾਨ ਵੀ ਦੱਸਿਆ। ਨਿਕਾਰਾਗੁਆ ਮਨੁੱਖੀ ਤਸਕਰੀ ਦੇ ਮਾਮਲੇ ਦੇ ਵਿੱਚ ਜਾਂਚ ਲਈ ਪੰਜਾਬ ਪੁਲਿਸ ਨੇ 4 ਮੈਂਬਰੀ ਕਮੇਟੀ ਬਣਾਈ। ਹੁਣ ਸਿਰਫ 5.5 ਘੰਟਿਆਂ ਦੇ ਵਿੱਚ ਹੀ ਅੰਮ੍ਰਿਤਸਰ ਤੋਂ ਦਿੱਲੀ ਦਾ ਸਫ਼ਰ, 1100 ਰੁਪਏ ਦੇ ਵਿੱਚ ਲਓ ਜਹਾਜ਼ ਵਾਲੀਆਂ ਸਹੂਲਤਾਂ। ਵਿਨੇਸ਼ ਫੋਗਾਟ, ਉਹਨੇ ਆਪਣਾ ਖੇਲ ਰਤਨ ਤੇ ਅਰਜਨ ਅਵਾਰਡ ਵਾਪਸ ਕਰ ਦਿੱਤਾ ਹੈ। ਹੁਣ ਖਬਰਾਂ ਵਿਸਤਾਰ ਦੇ ਨਾਲ। ਐਨਡੀਪੀਸੀ ਮਾਮਲੇ ਦੇ ਵਿੱਚ ਅਕਾਲੀ ਆਗੂ ਤੇ ਸਾਬਕਾ ਕੈਬਨਿਟ ਮਿਨਿਸਟਰ ਬਿਕਰਮ ਸਿੰਘ ਮਜੀਠੀਆ ਸ਼ਨੀਵਾਰ ਨੂੰ ਪਟਿਆਲਾ ਦੇ ਵਿੱਚ ਸਿੱਟ ਦੇ ਸਾਹਮਣੇ ਪੇਸ਼ ਹੋਏ। ਮਜੀਠੀਆ ਤੋਂ ਐਸਆਈਟੀ ਵੱਲੋਂ ਕਰੀਬ 5 ਘੰਟੇ ਪੁੱਛਗਿੱਛ ਕੀਤੀ ਗਈ। ਸਵੇਰੇ 11 ਵਜੇ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਐਸਆਈਟੀ ਦੇ ਚੇਅਰਮੈਨ ਤੇ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੇ ਦਫ਼ਤਰ ਪਹੁੰਚੇ। ਕਰੀਬ 4 ਵਜੇ ਤੱਕ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਗਈ। ਪਿਛਲੀ ਵਾਰ ਉਹ 18 ਦਸੰਬਰ ਨੂੰ ਪੇਸ਼ ਹੋਏ ਸਨ ਤੇ ਸਿੱਟ ਵੱਲੋਂ ਉਹਨਾਂ ਕੋਲੋਂ 7 ਘੰਟੇ ਪੁੱਛਗਿੱਛ ਕੀਤੀ ਗਈ ਸੀ। ਪੇਸ਼ੀ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੇ ਆਖਿਆ ਕਿ ਐਸਆਈਟੀ ਅੱਗੇ ਅੱਜ ਪੰਜਵੀਂ ਵਾਰੀ ਮੈਂ ਪੇਸ਼ ਹੋਇਆ, ਕੇਸ ਤੋਂ ਮੈਂ ਡਰਨ ਵਾਲਾ ਨਹੀਂ ਹਾਂ, ਹੱਕ ਤੇ ਸੱਚ ਦੀ ਲੜਾਈ ਲੜਨੀ ਪੈਂਦੀ ਏ ਤੇ ਅਸੀਂ ਇਸ ਲਈ ਤਿਆਰ ਹਾਂ। ਮਜੀਠੀਆ ਨੇ ਆਖਿਆ ਕਿ ਮੁੱਖ ਮੰਤਰੀ ਅਫਸਰਾਂ ਨੂੰ ਵਰਤ ਰਹੇ ਨੇ, ਪਰ ਹੁਣ ਅਫਸਰਾਂ ਨੂੰ ਹੀ ਵਰਤਣ ਦੀ ਬਜਾਏ ਖੁਦ ਸਾਹਮਣੇ ਉਹਨਾਂ ਨੂੰ ਆਉਣਾ ਚਾਹੀਦਾ। ਉਹਨਾਂ ਆਖਿਆ ਕਿ ਹਾਈ ਕੋਰਟ ਦੇ ਜ਼ਮਾਨਤ ਦੇਣ ਵੇਲੇ ਵੀ ਕੋਈ ਗਵਾਹ ਨਾ ਹੋਣ ਦੀ ਗੱਲ ਆਖੀ ਗਈ ਸੀ। 1.5 ਸਾਲ ਤੱਕ ਸਿੱਟ ਨੇ ਇੱਕ ਵਾਰ ਨਹੀਂ ਸੱਦਿਆ। ਸਿੱਟ ਮਈ ਮਹੀਨੇ ਦੇ ਵਿੱਚ ਬਣੀ, ਪਰ ਦਸੰਬਰ ਮਹੀਨੇ ਦੇ ਵਿੱਚ ਸੱਦਿਆ ਗਿਆ। ਜਿਹੜੇ ਅਫਸਰ ਨੂੰ ਉਸ ਦੇ ਉੱਚ ਅਧਿਕਾਰੀ ਸੇਵਾ ਮੁਕਤੀ ਦਾ ਪੱਤਰ ਜਾਰੀ ਕਰ ਰਹੇ ਨੇ, ਪਰ ਇੱਥੇ ਸੇਵਾ ਮੁਕਤੀ ਵਾਲਾ ਅਫਸਰ ਹੀ ਜਾਂਚ ਲਈ ਸੱਦ ਰਿਹਾ ਹੈ, ਜਿਸ ਤੋਂ ਪੱਖਪਾਤ ਸਪਸ਼ਟ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਮੁਖਵਿੰਦਰ ਸਿੰਘ ਛੀਨਾ, ਜਿਹੜੇ ਕਿ ਐਸਆਈਟੀ ਦੇ ਮੁਖੀ ਨੇ, ਉਹ 31 ਦਸੰਬਰ ਨੂੰ ਰਿਟਾਇਰ ਹੋਣ ਵਾਲੇ ਨੇ। ਬਿਕਰਮ ਸਿੰਘ ਮਜੀਠੀਆ ਨੇ ਆਖਿਆ ਕਿ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਸਰਕਾਰ ਦਾ ਹੱਥ ਠੋਕਾ ਬਣਨ ਵਾਲੇ ਅਫਸਰਾਂ ਨੂੰ ਹਮੇਸ਼ਾ ਭੁਗਤਣਾ ਪੈਂਦਾ ਹੈ। 11 ਸਾਲ ਤੋਂ ਕੋਈ ਨਿਚੋੜ ਨਹੀਂ ਨਿਕਲਿਆ। ਐਨਡੀਪੀਸੀ ਐਕਟ ਲਗਾਇਆ, ਅਦਾਲਤ ਨੇ ਵੀ ਬਰਾਮਦਗੀ ਬਾਰੇ ਪੁੱਛਿਆ ਤੇ ਕੋਈ ਜਵਾਬ ਨਹੀਂ ਦਿੱਤਾ ਗਿਆ। ਉਹਨਾਂ ਆਖਿਆ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਦੇ ਹੇਠਾਂ ਹੁਸ਼ਿਆਰਪੁਰ ਵਿੱਚ ਰੱਖਿਆ ਗਿਆ ਤੇ ਹੁਣ ਉਸ ਨੂੰ ਵੀ ਈਡੀ ਅੱਗੇ ਪੇਸ਼ ਕਰ ਦੇਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਜਗਦੀਸ਼ ਭੋਲਾ ਡਰੱਗ ਰੈਕਟ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਐਸਆਈਟੀ ਦੇ ਅੱਗੇ ਪੇਸ਼ ਹੋਏ ਸਨ। ਇਸ ਤੋਂ ਪਹਿਲਾਂ ਬਿਕਰਮ ਮਜੀਠੀਆ ਨੂੰ 18 ਦਸੰਬਰ ਨੂੰ ਸਿੱਟ ਅੱਗੇ ਪੇਸ਼ ਹੋਏ ਸਨ। ਇਸ ਦੌਰਾਨ ਉਹਨਾਂ ਕੋਲੋਂ 7 ਘੰਟੇ ਪੁੱਛਗਿੱਛ ਕੀਤੀ ਗਈ ਸੀ। ਇਸ ਤੋਂ ਬਾਅਦ ਉਹਨਾਂ ਨੂੰ 27 ਦਸੰਬਰ ਨੂੰ ਪੇਸ਼ ਹੋਣ ਲਈ ਆਖਿਆ ਗਿਆ ਸੀ, ਪਰ ਬਿਕਰਮ ਸਿੰਘ ਮਜੀਠੀਆ ਨੇ ਸ਼ਹੀਦੀ ਦਿਹਾੜਿਆਂ ਤੇ ਪਰਿਵਾਰਕ ਦੇ ਕੁਝ ਮਜਬੂਰੀਆਂ ਦੇ ਕਾਰਨ ਉਹ ਸਿੱਟ ਅੱਗੇ ਪੇਸ਼ ਹੋਣ ਤੋਂ ਉਹਨਾਂ ਨੇ ਨਾ ਕਰ ਦਿੱਤੀ ਸੀ ਤੇ ਸਿੱਟ ਨੇ ਉਹਨਾਂ ਨੂੰ ਫੇਰ 30 ਦਸੰਬਰ ਨੂੰ ਪੇਸ਼ ਹੋਣ ਲਈ ਸੰਮਨ ਜਾਰੀ ਕੀਤੇ ਸਨ। ਅੱਜ ਉਹ ਫੇਰ ਸਿੱਟ ਦੇ ਸਾਹਮਣੇ ਪੇਸ਼ ਹੋਏ ਤੇ ਉਸ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ।
ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਹੇਠ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ, ਮਗਰ ਚਲੋ, ਮੈਂ ਕੇਜਰੀਵਾਲ ਸਾਹਿਬ ਨੂੰ, ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਜਿੱਥੇ ਲੋੜ ਪਊ, ਮੈਂ ਨਾਲ ਜਾਣ ਨੂੰ ਤਿਆਰ, ਮਗਰ ਕਾਨੂੰਨ is for everybody. ਇਹ ਨਹੀਂ ਕਿ ਕਿਉਂਕਿ ਪੰਜਾਬ ਪੁਲਿਸ ਮੇਰੇ ਨਾਲ ਉਹ ਕੁਝ ਕਰ ਰਹੀ ਹੈ। ਮੇਰੇ ਜਿਹੜੇ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਆਰਡਰ ਸਨ 10/8/22 ਦੇ, ਉਹ ਕਿੱਥੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸਿੱਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ। ਮਗਰ ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਚਾਹੁੰਦਾ ਸੱਚਾਈ ਸਾਹਮਣੇ ਆਵੇ। ਮੈਂ ਅੱਜ ਪੰਜਵੀਂ ਵਾਰੀ ਪੇਸ਼ ਹੋਇਆ ਔਰ ਜਦ ਕਿ ਇਹ ਚਰਚਾਵਾਂ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ 'ਚ ਤਾਂ ਕੁਝ ਬਣ ਨਹੀਂ ਰਿਹਾ, ਨਵਾਂ ਦੇ ਦਿਆਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ।
ਪੰਜਾਬ ਦੇ ਲੋਕਾਂ ਨੂੰ ਵੱਡਾ ਤੋਹਫਾ ਮਿਲਿਆ ਹੈ। ਹੁਣ ਅੰਮ੍ਰਿਤਸਰ ਤੇ ਦਿੱਲੀ ਦੇ ਵਿਚਕਾਰ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਕੀਤੀ ਗਈ ਹੈ। ਸਿਰਫ 5.5 ਘੰਟਿਆਂ ਦੇ ਵਿੱਚ ਹੀ ਦਿੱਲੀ ਤੋਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਦਿੱਲੀ ਦਾ ਸਫ਼ਰ ਪੂਰਾ ਕੀਤਾ ਜਾ ਸਕੇਗਾ। 1 ਜਨਵਰੀ 2024 ਤੋਂ ਆਮ ਲੋਕ ਇਸ ਦਾ ਸਫ਼ਰ ਕਰ ਸਕਣਗੇ। ਅੱਜ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੋਂ ਇਸ ਟ੍ਰੇਨ ਨੂੰ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਤੇ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ ਗਿਆ। ਇਸ ਦੌਰਾਨ ਬੀਜੇਪੀ ਦੇ ਹੋਰ ਵੀ ਬੜੇ ਵੱਡੇ ਆਗੂ ਉੱਥੇ ਮੌਜੂਦ ਸਨ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਆਖਿਆ ਕਿ ਹਰ ਪਾਸੇ ਵਿਕਾਸ ਹੋ ਰਿਹਾ ਹੈ। ਅੱਜ ਪੂਰੇ ਦੇਸ਼ ਦੇ ਵਿੱਚ 8 ਗੱਡੀਆਂ ਚੱਲੀਆਂ ਤੇ ਪੰਜਾਬ ਦੀ ਜਨਤਾ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੱਡੀ ਸੌਗਾਤ ਦਿੱਤੀ ਗਈ ਹੈ, ਜਿਸ ਦੇ ਨਾਲ ਲੋਕਾਂ ਨੂੰ ਫਾਇਦਾ ਮਿਲੇਗਾ।
ये कहना चाहता हूं पंजाब की जनता को कि प्रधानमंत्री जी की तरफ से बहुत बड़ी सौगात हमारे पंजाब को मिली और पंजाब को ही नहीं तो पूरे देश में एक तरह से विकास की गंगा बहा दिया है इस इंफ्रास्ट्रक्चर के क्षेत्र में। रोडों का सवाल, ट्रेनों का सवाल, सभी तरफ विकास की गति बहुत तेज़ी से बढ़ी है। और आज ही खाली अमृतसर नहीं, अमृतसर दिल्ली का सवाल नहीं है, तो कम से कम आज 8 ट्रेन, ऐसी 8 सुपरफास्ट ट्रेन, बहुत अच्छी ट्रेन आज शुरू हुई है। ये सही में बहुत ही ऐतिहासिक क्षण है। पुनः आपके माध्यम से सबको बहुत बहुत बधाइयाँ।
ਗੁਰਜੀਤ ਸਿੰਘ ਔਜਲਾ ਨੇ ਵੀ ਇਸ ਟ੍ਰੇਨ ਦੇ ਚੱਲਣ ਦੇ ਨਾਲ ਲੋਕਾਂ ਨੂੰ ਫਾਇਦਾ ਮਿਲਣ ਦੀ ਗੱਲ ਆਖੀ ਹੈ।
ਮੈਂ ਸਭ ਤੋਂ ਪਹਿਲਾਂ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਮੇਰੇ ਵਕਾਲਤ ਕਰਨ ਤੇ ਬਾਰ-ਬਾਰ ਕਿ ਗੁਰੂ ਨਗਰੀ ਤੇ ਟ੍ਰੇਨ ਕਿਉਂ ਚਾਹੀਦੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ ਔਰ ਮੈਂ ਸਮਝਦਾ ਕਿ ਇੱਥੇ ਹਰ ਤਰ੍ਹਾਂ ਦਾ ਯਾਤਰੀ ਆਉਂਦਾ ਹੈ, ਮੱਧਮ ਵਰਗ ਵੀ ਹੈ, ਗਰੀਬ ਵਰਗ ਵੀ ਹੈ, ਉੱਪਰਲੇ ਵਰਗ ਵੀ ਹੈ, ਔਰ ਸਾਰਿਆਂ ਨੂੰ ਸਹੂਲਤਾਂ ਦੇਣਾ ਸਾਡਾ ਫਰਜ਼ ਹੈ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਉਹਦੇ ਨਾਲ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਅੱਜ ਇਨੌਗਰੇਟ ਕਰਨ ਜਾ ਰਹੇ ਨੇ।
ਸੋ ਅੰਮ੍ਰਿਤਸਰ ਲਈ ਇਹ ਇੱਕ ਮੈਂ ਸਮਝਦਾ ਕਿ ਇਸ ਨਵੇਂ ਸਾਲ ਵਾਸਤੇ ਇੱਕ ਤੋਹਫਾ ਕਹਿ ਸਕਦੇ, ਇੱਕ ਤੋਹਫਾ ਹੈ ਗੁਰੂ ਨਗਰੀ ਵਾਸਤੇ। ਔਰ ਜਿਹੜਾ ਇਤਿਹਾਸ ਹੈ, ਇਤਿਹਾਸ ਦੇ ਵਿੱਚ ਇਹ ਵੀ ਇੱਕ ਮੀਲ ਪੱਥਰ ਹੀ ਸਾਬਤ ਹੋਏਗਾ ਇਹ ਟ੍ਰੇਨ ਦਾ ਚੱਲਣਾ ਵੀ, ਕਿਉਂਕਿ ਜਿੱਥੇ ਸੁਪਰਫਾਸਟ ਹੈ ਗਰੀਬ ਲੋਕਾਂ ਵਾਸਤੇ ਵੀ ਹੈ, ਹੋਰ ਟ੍ਰੇਨਸ ਵੀ ਨੇ, ਸ਼ਤਾਬਦੀ ਹੈ, ਉੱਥੇ ਵੰਦੇ ਭਾਰਤ ਵੀ ਹੈ ਔਰ ਆਉਣ ਵਾਲੇ ਸਮੇਂ 'ਚ ਬੁਲਟ ਟ੍ਰੇਨ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਨੂੰ ਸਮਰਪਿਤ ਹੋਏਗੀ 2-3 ਸਾਲ ਦੇ ਅੰਦਰ ਅੰਦਰ।
ਸਰ, ਲੋਕਾਂ ਦਾ ਕਹਿਣਾ ਕਿ ਜਿਹੜੇ ਰਸਤੇ ਵਿੱਚ ਸਟਾਪੇਜ ਆ ਕਈ ਘਟਾਏ ਗਏ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇੱਕ ਗੱਲ ਹੈ, ਸਾਰੀਆਂ ਟ੍ਰੇਨ ਜਾ ਰਹੀਆਂ, ਹਰ ਟ੍ਰੇਨ ਦਾ ਹਰ ਸਟਾਪੇਜ 'ਤੇ ਰੁਕਣਾ ਜ਼ਰੂਰੀ ਨਹੀਂ ਹੁੰਦਾ। ਜੇ ਉਹ ਰੋਕ ਲੋਗੇ ਤਾਂ ਫਿਰ ਸਮਾਂ ਕਿਵੇਂ ਤੈਅ ਕਰੂਗਾ? ਜਿਹੜਾ ਘੱਟ ਸਮੇਂ ਜਾਣਾ ਹੁੰਦਾ ਟ੍ਰੇਨ ਜਾਂ ਤੇ ਨਾ ਹੋਣ ਫਿਰ ਹੈ। ਸੁਪਰ ਫਾਸਟ ਹੈ, ਸ਼ਤਾਬਦੀ ਹਰ ਹਰ ਸਟਾਪੇਜ 'ਤੇ ਰੁਕ ਰਹੀ ਹੈ। ਕੁਝ ਇਹ ਵੀ ਹੋਣਾ ਚਾਹੀਦਾ ਕਿ ਕੁਛ ਜਿਹੜਾ ਟਾਈਮ ਦੀ ਵੀ ਤੇ ਬਚਤ ਆਪਾਂ ਕਰਨੀ ਹੈ ਨਾ। ਜੇ ਟਾਈਮਲੀ ਸ਼ਾਰਟ ਘੱਟ ਟਾਈਮ 'ਚ ਦਿੱਲੀ ਪਹੁੰਚਾਉਣਾ ਹੈ ਕਿਸੇ ਨੂੰ ਤੇ ਉਹ ਫਿਰ ਉਹਦੇ ਵਾਸਤੇ ਤੇ ਸਟਾਪੇਜ ਘੱਟ ਹੋਣਗੇ ਜ਼ਰੂਰੀ ਹੈ।
ਸਰ, ਕੱਲ੍ਹ ਇੱਕ ਬੀਜੇਪੀ ਨੇ ਬੜੇ ਵੱਡੇ ਬਿਆਨ ਦਿੱਤੇ ਆ ਤੁਹਾਡੇ ਖਿਲਾਫ, ਕੀ ਕਹੋਗੇ?
ਕੀ ਕੀ ਬਿਆਨ ਦਿੱਤਾ? ਮੈਂ ਸੁਣਿਆ ਨਹੀਂ।
ਸੁਮੇਧ ਮਲਿਕ ਉਹਨਾਂ ਨੇ,
ਕੀ ਕਿਹਾ?
ਜਿਹੜੇ ਕਿ ਉਹ ਕਹਿ ਰਹੇ ਕਿ ਇਹ ਉਪਲਬਧੀ ਜਿਹੜੀ ਹੈ ਬੀਜੇਪੀ ਦੀ ਹੈ ਤੇ
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਦੇਖੋ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕੁਦਰਤੀ ਗੱਲ ਉਹਨਾਂ ਨੇ ਇਹ ਗੱਲ ਕਰਨੀ ਹੈ, ਕਿਉਂਕਿ ਜਦੋਂ ਰੇਲਵੇ ਮਿਨਿਸਟਰੀ ਉਹ ਬੀਜੇਪੀ ਗਵਰਨਮੈਂਟ ਹੈ, ਗਵਰਨਮੈਂਟ ਬੀਜੇਪੀ ਦੀ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵਕਾਲਤ ਕਰਨ ਵਾਲਾ ਬੰਦਾ ਤੇ ਚਾਹੀਦਾ ਨਾ। ਉਹ ਗੁਰੂ ਨਗਰੀ ਨੇ ਗੁਰਜੀਤ ਔਜਲੇ ਨੂੰ ਚੁਣਿਆ ਸੀ ਔਰ ਮਲਕ ਸਾਹਿਬ ਤੇ ਮੇਰਾ ਖਿਆਲ ਹੈ ਰਾਜ ਸਭਾ ਵੀ 2-3 ਸਾਲ ਹੋ ਗਏ ਉਹ ਨਹੀਂ ਹੋਣਾ ਹੈਗੇ, ਤੇ ਇਹ 2 ਸਾਲ ਦੀ ਉਪਲਬਧੀ ਦੇ ਵਿੱਚ ਵਿੱਚ ਹੀ ਇਹ ਸਾਰਾ ਕੁਝ ਹੋਇਆ ਇਸ ਟ੍ਰੇਨ ਦਾ। ਸੋ ਮੈਂ ਮਲਕ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਜੇ ਉਹਨਾਂ ਨੇ ਕੋਈ ਗੱਲ ਕੀਤੀ ਹੋਊਗੀ, ਪਰ ਮੇਰਾ ਮੰਨਣਾ ਹੈ ਕਿ ਇਹ ਜਿਹੜੀ ਟ੍ਰੇਨ ਹੈ, ਪਿਛਲੇ ਅਸੀਂ ਜੋ 22 ਤੋਂ ਸ਼ੁਰੂ ਕੀਤਾ ਇਹਦੇ ਵਰਕਆਊਟ ਕਰਨਾ, ਅੱਜ 2 ਸਾਲ ਦੇ ਬਾਅਦ ਸਾਨੂੰ ਇਹ ਸਮਰਪਿਤ ਹੋਈ ਹੈ ਗੁਰੂ ਨਗਰੀ ਵਾਸਤੇ ਟ੍ਰੇਨ। ਇਹਦੇ ਵਾਸਤੇ ਮਿਹਨਤ ਕਰਨੀ ਪਈ ਹੈ ਔਰ ਬਾਰ-ਬਾਰ ਮੰਤਰੀ ਸਾਹਿਬ ਨੂੰ ਮਿਲਣਾ ਪਿਆ ਔਰ ਬਤੌਰ ਲੋਕ ਸਭਾ ਮੈਂਬਰ ਮੇਰਾ ਫਰਜ਼ ਬਣਦਾ ਹੈ ਔਰ ਮੈਂ ਫਰਜ਼ ਆਪਣਾ ਅਦਾ ਕੀਤਾ ਹੈ ਔਰ ਇਹ ਬਕਾਇਦਾ ਟਾਈਮਲਾਈਨ ਹੈ ਹਰ ਗੱਲ ਦੀ।
ਸਰ, ਗੁਰੂ ਨਗਰੀ ਨੂੰ ਹੁਣ ਨਵੇਂ ਸਾਲ ਦਾ ਤੋਹਫਾ ਵੀ ਕਹਿ ਸਕਦੇ ਕਿ ਨਵੇਂ ਸਾਲ ਦਾ ਤੋਹਫਾ?
ਬਿਲਕੁਲ ਬਿਲਕੁਲ, ਨਵੇਂ ਸਾਲ ਦਾ ਤੋਹਫਾ ਹੈ ਗੁਰੂ ਨਗਰੀ ਵਾਸਤੇ ਔਰ ਉਹਨਾਂ ਲੋਕਾਂ ਵਾਸਤੇ ਜਿਹੜੇ ਗੁਰੂ ਨਗਰੀ ਨਤਮਸਤਕ ਹੋਣਾ ਚਾਹੁੰਦੇ, ਅੱਛਾ ਚਾਹੁੰਦੇ ਆ ਕਿ ਅੱਛੀ ਟ੍ਰੇਨ ਹੋਵੇ, ਖਾਸ ਕਰ ਅੰਤਰਰਾਸ਼ਟਰੀ ਟੂਰਿਸਟ ਜਿਹੜੇ ਨੇ, ਇੰਟਰਨੈਸ਼ਨਲ ਟੂਰਿਜ਼ਮ ਨੂੰ ਬੜਾਵਾ ਮਿਲੇਗਾ, ਉਹ ਵੀ ਚਾਹੁੰਦੇ ਕਿ ਸਾਫ਼ ਸੁਥਰੀਆਂ, ਘੱਟ ਸਮੇਂ 'ਚ ਔਰ ਅੱਛੀਆਂ ਟ੍ਰੇਨਸ ਹੋਣ ਔਰ ਉਹ ਪੈਸਾ ਖਰਚਣਾ ਚਾਹੁੰਦੇ ਨੇ ਔਰ ਉਹ ਖਰਚ ਕੇ ਇਸ ਟ੍ਰੇਨ 'ਚ ਸਫ਼ਰ ਕਰ ਸਕਦੇ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਡਾਇਰੈਕਟਰ ਐਲਕੇ ਯਾਦਵ ਵੱਲੋਂ ਅੱਜ ਨਿਕਾਰਾਗੁਆ ਮਨੁੱਖੀ ਤਸਕਰੀ ਮਾਮਲੇ ਦੇ ਵਿੱਚ ਮਨੁੱਖੀ ਤਸਕਰੀ ਸੰਬੰਧੀ ਜਾਂਚ ਲਈ 4 ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਇਸ ਦੀ ਅਗਵਾਈ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਰਣਧੀਰ ਕੁਮਾਰ ਕਰ ਰਹੇ ਨੇ, ਜਦਕਿ ਇਸ ਦੇ 3 ਮੈਂਬਰਾਂ ਵਿੱਚੋਂ ACP civil line Ludhiana Jasroop Kaur Bath, DSP investigation Firozpur Balkar Singh Sandhu ਤੇ ਡੀਐਸਪੀ ਹੈੱਡਕੁਆਰਟਰ ਪਟਿਆਲਾ ਦਲਬੀਰ ਸਿੰਘ ਸਿੱਧੂ ਨੂੰ ਸ਼ਾਮਲ ਕੀਤਾ ਗਿਆ ਹੈ। ਐਸਆਈਟੀ ਨੂੰ ਜਲਦ ਤੋਂ ਜਲਦ ਅੰਤਮ ਰਿਪੋਰਟ ਸਮਰੱਥ ਅਦਾਲਤ ਕੋਲ ਸੌਂਪਣ ਲਈ ਵੀ ਆਖਿਆ ਗਿਆ। ਇਸ ਕੇਸ ਦੇ ਵਿੱਚ ਸਹਾਇਤਾ ਲਈ ਐਸਆਈਟੀ ਵੱਲੋਂ ਕਿਸੇ ਵੀ ਹੋਰ ਅਧਿਕਾਰੀ ਕਰਮਚਾਰੀ ਦਾ ਸਹਿਯੋਗ ਲਿਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਨਿਕਾਰਾਗੁਆ ਮਨੁੱਖੀ ਤਸਕਰੀ ਮਾਮਲੇ ਦੇ ਸੰਬੰਧ ਵਿੱਚ ਵੱਖ-ਵੱਖ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਸਨ, ਜਿਸ ਦੇ ਵਿੱਚ 303 ਭਾਰਤੀ ਯਾਤਰੀਆਂ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਪੰਜਾਬ ਤੇ ਗੁਜਰਾਤ ਦੇ ਨਾਲ ਸੰਬੰਧ ਰੱਖਦੇ ਸਨ, ਇਹਨਾਂ ਨੂੰ ਫਰਾਂਸੀਸੀ ਅਧਿਕਾਰੀਆਂ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਬਾਅਦ ਵਿੱਚੋਂ ਇਹਨਾਂ ਨੂੰ ਭਾਰਤ ਭੇਜ ਦਿੱਤਾ ਗਿਆ ਸੀ। ਖਦਸ਼ਾ ਹੈ ਕਿ ਮਨੁੱਖੀ ਤਸਕਰੀ ਹੋ ਰਹੀ ਹੈ, ਇਹਦੇ ਵਿੱਚ ਕੌਣ-ਕੌਣ ਲੋਕ ਸ਼ਾਮਲ ਨੇ, ਕਿਹੜੇ ਏਜੰਟਾਂ ਨੇ ਇਹਨਾਂ ਜਿਹੜੇ ਲੋਕ ਸੀ ਇਹਨਾਂ ਨੂੰ ਵੀਜ਼ਾ ਦਵਾਏ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਏਗੀ। 10 ਦਿਨ ਦੀ ਸਾਧਨਾ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਵਾਪਸ ਮੁੜ ਗਏ ਨੇ। ਉਹ ਹੁਸ਼ਿਆਰਪੁਰ ਦੇ ਕੋਲ ਆਨੰਦਗੜ੍ਹ ਪਿੰਡ ਦੇ ਵਿੱਚ ਵਿਪਾਸਨਾ ਮੈਡੀਟੇਸ਼ਨ ਸੈਂਟਰ ਦੇ ਵਿੱਚ ਸਾਧਨਾ ਕਰ ਰਹੇ ਸਨ। ਉਹਨਾਂ ਨੇ ਆਪਣੇ ਐਕਸਪੋਰਟ ਤੇ ਲਿਖਿਆ ਕਿ ਉਹ ਵਿਪਾਸਨਾ ਸਾਧਨਾ ਤੋਂ ਵਾਪਸ ਆ ਗਏ ਨੇ, ਹੁਣ ਨਵੀਂ ਊਰਜਾ ਦੇ ਨਾਲ ਜਨਤਾ ਦੀ ਸੇਵਾ ਦੇ ਵਿੱਚ ਲੱਗਣਗੇ। ਉਹਨਾਂ ਨੂੰ ਈਡੀ ਵੱਲੋਂ ਤੀਜਾ ਸੰਮਨ ਭੇਜਿਆ ਜਾ ਚੁੱਕਾ ਹੈ। ਦਿੱਲੀ ਦੇ ਵਿੱਚ ਜਿਹੜਾ ਸ਼ਰਾਬ ਘੁਟਾਲਾ ਹੋਇਆ ਸੀ, ਇਸ ਬਾਰੇ ਉਹਨਾਂ ਨੂੰ 3 ਜਨਵਰੀ ਨੂੰ ਈਡੀ ਦੇ ਸਾਹਮਣੇ ਪੇਸ਼ ਹੋਣ ਲਈ ਆਖਿਆ ਗਿਆ। ਇਸ ਤੋਂ ਪਹਿਲਾਂ ਵੀ ਉਹਨਾਂ ਨੂੰ 2 ਸੰਮਨ ਭੇਜੇ ਗਏ ਸਨ, ਜਿਸ ਤੋਂ ਪਹਿਲਾਂ ਮੁੱਖ ਮੰਤਰੀ ਨੇ ਆਖਿਆ ਸੀ ਕਿ ਇਹ ਜਿਹੜੇ ਸੰਮਨ ਉਹਨਾਂ ਨੂੰ ਭੇਜੇ ਜਾ ਰਹੇ ਨੇ, ਇਹ ਰਾਜਨੀਤੀ ਤੋਂ ਪ੍ਰੇਰਿਤ ਨੇ, ਮੇਰੇ ਕੋਲ ਲੁਕਾਉਣ ਲਈ ਕੁਝ ਵੀ ਨਹੀਂ, ਮੇਰੀ ਜ਼ਿੰਦਗੀ ਤੇ ਖੁੱਲੀ ਕਿਤਾਬ ਆ। ਕੀ ਹੁਣ ਤੀਸਰੇ ਸੰਮਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਈਡੀ ਦੇ ਸਾਹਮਣੇ ਪੇਸ਼ ਹੋਣਗੇ ਕਿ ਨਹੀਂ, ਇਹ ਅਜੇ ਸਵਾਲਾਂ ਦੇ ਘੇਰੇ 'ਚ ਹੈ। ਇਹਦੇ ਬਾਰੇ ਅਰਵਿੰਦ ਕੇਜਰੀਵਾਲ ਵੱਲੋਂ ਵੀ ਹਜੇ ਕੋਈ ਬਿਆਨ ਜਾਰੀ ਨਹੀਂ ਕੀਤਾ ਗਿਆ। ਹੁਣ ਗੱਲ ਕਰਾਂਗੇ ਰੈਸਲਰ ਵਿਨੇਸ਼ ਫੋਗਾਟ ਦੀ। ਵਿਨੇਸ਼ ਫੋਗਾਟ ਵੱਲੋਂ ਖੇਲ ਰਤਨ ਤੇ ਅਰਜੁਨ ਅਵਾਰਡ ਵਾਪਸ ਕਰ ਦਿੱਤੇ ਗਏ ਨੇ। ਪੀਐਮਓ ਆਫਿਸ ਦੇ ਬਾਹਰ ਕਰਤੱਵ ਪਥ ਦੇ ਉੱਤੇ ਜ਼ਮੀਨ ਤੇ ਆਪਣੇ ਅਵਾਰਡ ਰੱਖੇ ਉਹਨਾਂ ਨੇ ਤੇ ਹੱਥ ਜੋੜ ਕੇ ਵਾਪਸ ਆ ਗਏ। ਰੈਸਲਰ ਵਿਨੇਸ਼ ਫੋਗਾਟ ਨੇ ਖੇਲ ਰਤਨ ਤੇ ਅਰਜੁਨ ਅਵਾਰਡ ਵਾਪਸ ਕਰ ਦਿੱਤਾ ਹੈ। ਅੱਜ ਸ਼ਨੀਵਾਰ 30 ਦਸੰਬਰ ਨੂੰ ਅਵਾਰਡ ਵਾਪਸ ਕਰਨ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਫ਼ਤਰ ਜਾ ਰਹੇ ਸਨ, ਪਰ ਉਹਨਾਂ ਨੂੰ ਪੁਲਿਸ ਨੇ ਰੋਕ ਲਿਆ, ਜਿਸ ਤੋਂ ਬਾਅਦ ਵਿਨੇਸ਼ ਨੇ ਅਵਾਰਡ ਆਪਣੇ ਕਰਤੱਵ ਪਥ ਤੇ ਜ਼ਮੀਨ ਤੇ ਰੱਖ ਦਿੱਤੇ ਤੇ ਇਹਨਾਂ ਅਵਾਰਡਸ ਨੂੰ ਹੱਥ ਜੋੜ ਕੇ ਉਹ ਵਾਪਸ ਆ ਗਏ। ਵਿਨੇਸ਼ ਨੇ 3 ਦਿਨ ਪਹਿਲਾਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ 2 ਪੇਜਾਂ ਦੀ ਚਿੱਠੀ ਲਿਖੀ ਸੀ, ਜਿਹਦੇ ਵਿੱਚ ਮਹਿਲਾ ਪਹਿਲਵਾਨਾਂ ਨੂੰ ਇਨਸਾਫ ਨਾ ਮਿਲਣ ਦੀ ਗੱਲ ਆਖੀ ਗਈ ਸੀ। ਅਵਾਰਡ ਵਾਪਸ ਕਰਨ ਤੇ ਉਹਨਾਂ ਆਖਿਆ ਕਿ ਮੈਂ ਇਨਸਾਫ ਲਈ ਇੱਥੇ ਆਈ ਹਾਂ, ਜਦ ਤੱਕ ਇਨਸਾਫ ਨਹੀਂ ਮਿਲਦਾ ਇਹ ਲੜਾਈ ਜਾਰੀ ਰਹੇਗੀ। ਬਜਰੰਗ ਪੂਨੀਆ ਨੇ ਵਿਨੇਸ਼ ਦੀ ਅਵਾਰਡ ਵਾਪਸੀ ਦੀ ਇੱਕ ਵੀਡੀਓ ਸ਼ੇਅਰ ਕੀਤੀ ਹੈ ਤੇ ਆਖਿਆ, ਇਹ ਦਿਨ ਕਿਸੇ ਖਿਡਾਰੀ ਦੇ ਜੀਵਨ ਦੇ ਵਿੱਚ ਨਾ ਆਏ। ਦੇਸ਼ ਦੀ ਮਹਿਲਾ ਪਹਿਲਵਾਨ ਸਭ ਤੋਂ ਬੁਰੇ ਦੌਰ ਤੋਂ ਗੁਜ਼ਰ ਰਹੀਆਂ ਨੇ। ਵਿਨੇਸ਼ ਨੇ ਪਹਿਲੇ ਬਜਰੰਗ ਪੂਨੀਆ ਨੇ ਆਪਣਾ ਪਦਮ ਸ਼੍ਰੀ ਅਵਾਰਡ ਵਾਪਸ ਕੀਤਾ ਸੀ। ਉਹ ਆਪਣਾ ਇਹ ਅਵਾਰਡ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਫੁੱਟਪਾਥ ਤੇ ਰੱਖ ਕੇ ਵਾਪਸ ਆ ਗਏ ਸਨ। ਸਾਕਸ਼ੀ ਮਲਿਕ ਨੇ WFI ਯਾਨੀ ਕਿ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੀ ਨਵੀਂ ਕਾਰਜਕਾਰਨੀ ਦੇ ਵਿੱਚ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਕਰੀਬੀ ਸੰਜੇ ਸਿੰਘ ਨੂੰ ਚੁਣੇ ਜਾਣ ਤੋਂ ਬਾਅਦ ਆਪਣੇ ਬੂਟ ਲਾਹ ਕੇ ਟੇਬਲ ਤੇ ਰੱਖਤੇ ਸਨ ਤੇ ਕੁਸ਼ਤੀ ਤੋਂ ਸੰਨਿਆਸ ਲੈ ਲਿਆ ਸੀ। ਇਹ ਸਾਰੇ ਪਹਿਲਵਾਨ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਉੱਤੇ ਬ੍ਰਿਜ ਭੂਸ਼ਣ ਤੇ ਉਹਦੇ ਕਰੀਬੀਆਂ ਦੇ ਕਾਬਜ ਤੇ ਉਹਨਾਂ ਦਾ ਦਬਦਬਾ ਹੋਣ ਦਾ ਵਿਰੋਧ ਕਰ ਰਹੇ ਸਨ। ਹਾਲਾਂਕਿ ਸਰਕਾਰ ਨੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਵਿੱਚ ਸੰਜੇ ਸਿੰਘ ਦੀ ਅਧਿਅਕਸ਼ਤਾ ਵਾਲੀ ਕਾਰਜਕਾਰੀ ਨੂੰ ਸਸਪੈਂਡ ਕਰਤਾ ਹੈ, ਜਿਸ ਤੋਂ ਬਾਅਦ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਸੰਚਾਲਨ ਲਈ Indian Olympic Association ad hoc committee ਦਾ ਗਠਨ ਕੀਤਾ ਜਾ ਚੁੱਕਿਆ ਹੈ, ਜਿਸ ਦਾ ਚੇਅਰਮੈਨ ਭੁਪਿੰਦਰ ਬਾਜਵਾ ਨੂੰ ਬਣਾਇਆ ਗਿਆ। ਉਹਨਾਂ ਦੇ ਨਾਲ ਨਾਲ MM ਸੋਮਿਆ ਤੇ ਮੰਜੂਸ਼ਾ ਕੰਵਰ ਨੂੰ ਵੀ ਮੈਂਬਰ ਬਣਾਇਆ ਗਿਆ। ਜਿਹੜੀ ਚਿੱਠੀ ਉਹਨਾਂ ਨੇ ਲਿਖੀ ਹੈ ਵਿਨੇਸ਼ ਫੋਗਾਟ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਉਹਨਾਂ ਨੇ ਲਿਖਿਆ, ਪ੍ਰਧਾਨ ਮੰਤਰੀ ਜੀ, ਮੈਂ ਤੁਹਾਡੇ ਘਰ ਦੀ ਕੁੜੀ ਹਾਂ। ਸਾਕਸ਼ੀ ਮਲਕ ਨੇ ਆਪਣੀ ਕੁਸ਼ਤੀ ਛੱਡ ਦਿੱਤੀ ਹੈ। ਬਜਰੰਗ ਪੂਨੀਆ ਨੇ ਆਪਣਾ ਪਦਮ ਸ਼੍ਰੀ ਵਾਪਸ ਕਰਤਾ ਹੈ। ਦੇਸ਼ ਦੇ ਵਾਸਤੇ ਓਲੰਪਿਕ ਪਦਕ ਮੈਡਲ ਜਿੱਤਣ ਵਾਲੇ ਖਿਡਾਰੀਆਂ ਨੂੰ ਇਹ ਸਾਰਾ ਕੁਝ ਕਰਨ ਲਈ ਆਖਿਰਕਾਰ ਕਿਸ ਲਈ ਮਜਬੂਰ ਹੋਣਾ ਪਿਆ, ਇਹ ਸਭ ਸਾਰੇ ਦੇਸ਼ ਨੂੰ ਪਤਾ ਹੈ ਤੇ ਤੁਸੀਂ ਦੇਸ਼ ਦੇ ਮੁਖੀਆ ਹੋ ਤੇ ਤੁਹਾਡੇ ਤੱਕ ਵੀ ਇਹ ਮਾਮਲਾ ਜ਼ਰੂਰ ਪਹੁੰਚਿਆ ਹੋਵੇਗਾ। ਪ੍ਰਧਾਨ ਮੰਤਰੀ ਜੀ, ਮੈਂ ਤੁਹਾਡੇ ਘਰ ਦੀ ਬੇਟੀ ਵਿਨੇਸ਼ ਫੋਗਾਟ ਹਾਂ ਤੇ ਪਿਛਲੇ 1 ਸਾਲ ਤੋਂ ਜਿਸ ਹਾਲ 'ਚ ਮੈਂ ਹੈਗੀ ਹਾਂ, ਇਹ ਦੱਸਣ ਲਈ ਤੁਹਾਨੂੰ ਇਹ ਚਿੱਠੀ ਲਿਖ ਰਹੀ ਹਾਂ। ਉਹਨਾਂ ਨੇ ਇਹ ਵੀ ਲਿਖਿਆ, ਮੈਨੂੰ ਯਾਦ ਹੈ ਸਾਲ 2016 ਜਦੋਂ ਸਾਕਸ਼ੀ ਮਲਿਕ ਓਲੰਪਿਕ ਦੇ ਵਿੱਚ ਮੈਡਲ ਜਿੱਤ ਕੇ ਵਾਪਸ ਆਈ ਸੀ ਤੇ ਤੁਹਾਡੀ ਸਰਕਾਰ ਨੇ ਉਹਨੂੰ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਬ੍ਰਾਂਡ ਅੰਬੈਸਡਰ ਬਣਾਇਆ ਸੀ। ਜਦੋਂ ਇਹ ਘੋਸ਼ਣਾ ਹੋਈ ਤੇ ਉਦੋਂ ਅਸੀਂ ਸਾਰੀ ਮਹਿਲਾ ਖਿਡਾਰੀਆਂ ਬਹੁਤ ਖੁਸ਼ ਸਨ, ਇੱਕ ਦੂਜੇ ਨੂੰ ਵਧਾਈ ਵੀ ਦੇ ਰਹੀਆਂ ਸਨ। ਪਰ ਜਦੋਂ ਸਾਕਸ਼ੀ ਨੇ ਕੁਸ਼ਤੀ ਛੱਡਣ ਦਾ ਐਲਾਨ ਕੀਤਾ, ਉਦੋਂ ਫਿਰ ਮੈਨੂੰ 2016 ਦਾ ਸਾਲ ਵਾਰ-ਵਾਰ ਯਾਦ ਆ ਰਿਹਾ ਸੀ ਕਿ ਮਹਿਲਾ ਖਿਡਾਰੀ ਸਰਕਾਰ ਦੇ ਵਿਗਿਆਪਨਾਂ ਤੇ ਛਪਣ ਲਈ ਬਣੀ ਹੈ। ਸਾਨੂੰ ਉਹਨਾਂ ਵਿਗਿਆਪਨਾਂ ਤੇ ਛਪਣ ਤੇ ਕੋਈ ਇਤਰਾਜ਼ ਨਹੀਂ, ਉਹਦੇ ਤੇ ਨਾਰੇ ਲਿਖੇ ਐਸਾ ਲੱਗਦਾ ਕਿ ਸਰਕਾਰ ਬੇਟੀਆਂ ਦੇ ਉત્ਥਾਨ ਵਾਸਤੇ ਗੰਭੀਰ ਹੋ ਕੇ ਕੰਮ ਕਰਨਾ ਚਾਹੁੰਦੀ ਸੀ। ਮੈਂ ਓਲੰਪਿਕ ਦੇ ਵਿੱਚ ਮੈਡਲ ਜਿੱਤਣ ਦਾ ਸੁਪਨਾ ਵੇਖਿਆ ਸੀ, ਪਰ ਇਹ ਸੁਪਨਾ ਹੁਣ ਧੁੰਦਲਾ ਹੁੰਦਾ ਜਾ ਰਿਹਾ। ਬਸ ਇਹੋ ਹੀ ਦੁਆ ਹੈ ਕਿ ਆਉਣ ਵਾਲੀ ਮਹਿਲਾ ਖਿਡਾਰੀ ਇਹ ਸੁਪਨਾ ਜ਼ਰੂਰ ਪੂਰੀ ਕਰਨ। ਵਿਨੇਸ਼ ਨੇ ਇਹ ਵੀ ਲਿਖਿਆ ਕਿ ਸਾਡੀ ਜ਼ਿੰਦਗੀ ਉਹਨਾਂ ਫੈਂਸੀ ਵਿਗਿਆਪਨਾਂ ਵਰਗੀ ਬਿਲਕੁਲ ਨਹੀਂ ਹੈ। ਕੁਸ਼ਤੀ ਦੀ ਮਹਿਲਾ ਪਹਿਲਵਾਨ ਪਿਛਲੇ ਕੁਝ ਸਾਲਾਂ ਦੇ ਵਿੱਚ ਜੋ ਉਹਨਾਂ ਨੇ ਭੋਗਿਆ, ਉਹ ਸਮਝ 'ਚ ਨਹੀਂ ਆਂਦਾ ਕਿ ਅਸੀਂ ਕਿਸ ਤਰ੍ਹਾਂ ਘੁੱਟ-ਘੁੱਟ ਕੇ ਜੀ ਰਹੀਆਂ। ਤੁਹਾਨੂੰ ਫੈਂਸੀ ਵਿਗਿਆਪਨਾਂ ਦੇ ਫਲੈਕਸ ਬੋਰਡ ਦੇ ਵੀ ਹੁਣ ਪੁਰਾਣੇ ਹੋ ਗਏ ਨੇ। ਸਾਕਸ਼ੀ ਹੁਣ ਸੰਨਿਆਸ ਲੈ ਚੁੱਕੀ ਏ। ਸ਼ੋਸ਼ਣ ਕਰਤਾ ਜਿਹੜਾ, ਉਹਨੇ ਹਜੇ ਵੀ ਆਪਣਾ ਦਬਦਬਾ ਬਣੇ ਰਹਿਣ ਦੀ ਮੁਨਾਦੀ ਕੀਤੀ ਏ। ਬਹੁਤ ਹੀ ਭੱਦੇ ਤਰੀਕੇ ਦੇ ਨਾਲ ਨਾਅਰੇ ਵੀ ਲਗਾਏ ਨੇ।
ਤੁਸੀਂ ਆਪਣੀ ਜ਼ਿੰਦਗੀ ਦੇ ਸਿਰਫ 5 ਮਿੰਟ ਕੱਢ ਕੇ ਉਸ ਬੰਦੇ ਦੀ ਮੀਡੀਆ ਦੇ ਵਿੱਚ ਜਿਹੜੇ ਉਹਨੇ ਬਿਆਨ ਦਿੱਤੇ ਨੇ, ਉਹਨੂੰ ਸੁਣ ਲਓ, ਤੁਹਾਨੂੰ ਪਤਾ ਲੱਗ ਜਾਏਗਾ ਉਹਨੇ ਕੀ ਕੀ ਆਖਿਆ। ਉਸਨੇ ਪਹਿਲਾਂ ਮਹਿਲਾ ਪਹਿਲਵਾਨਾਂ ਨੂੰ ਮੰਥਰਾ ਦੱਸਿਆ, ਸਾਨੂੰ ਮਹਿਲਾ ਖਿਡਾਰੀਆਂ ਨੂੰ ਜਲੀਲ ਵੀ ਕੀਤਾ, ਉਹਨੇ ਕੋਈ ਵੀ ਮੌਕਾ ਨਹੀਂ ਛੱਡਿਆ। ਇਸ ਤੋਂ ਵੀ ਜ਼ਿਆਦਾ ਗੰਭੀਰ ਹੈ ਕਿ ਕਿੰਨੀਆਂ ਹੀ ਮਹਿਲਾ ਪਹਿਲਵਾਨ ਜਿਹੜੀਆਂ ਕਿ ਪਿੱਛੇ ਹਟਣ ਤੇ ਮਜਬੂਰ ਹੋ ਗਈਆਂ। ਇਹ ਬਹੁਤ ਹੀ ਖਤਰਨਾਕ ਹੈ। ਕਈ ਵਾਰੀ ਸਾਰੇ ਘਟਨਾਕ੍ਰਮ ਨੂੰ ਭੁੱਲ ਜਾਣ ਦਾ ਅਸੀਂ ਪ੍ਰਯਾਸ ਵੀ ਕੀਤਾ, ਪਰ ਇੰਨਾ ਸੌਖਾ ਨਹੀਂ ਹੈ। ਜਦੋਂ ਮੈਂ ਤੁਹਾਨੂੰ ਮਿਲੀ ਤੇ ਸਭ ਕੁਝ ਤੁਹਾਨੂੰ ਦੱਸਿਆ, ਪਿਛਲੇ 1 ਸਾਲ ਤੋਂ ਅਸੀਂ ਲੜਾਈ ਵਾਸਤੇ ਸੜਕਾਂ ਤੇ ਧੱਕੇ ਖਾ ਰਹੇ ਹਾਂ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ। ਸਰ, ਸਾਡੇ ਮੈਡਲਾਂ ਤੇ ਅਵਾਰਡਾਂ ਨੂੰ 15 ਰੁਪਏ ਦੇ ਦੱਸਿਆ ਜਾ ਰਿਹਾ, ਪਰ ਇਹ ਮੈਡਲ ਸਾਨੂੰ ਸਾਡੀ ਜਾਨ ਤੋਂ ਵੀ ਪਿਆਰੇ ਨੇ। ਜਦੋਂ ਅਸੀਂ ਦੇਸ਼ ਵਾਸਤੇ ਮੈਡਲ ਜਿੱਤੇ ਸਾਂ ਤੇ ਸਾਰਿਆਂ ਨੇ ਸਾਨੂੰ ਦੇਸ਼ ਦੇ ਆਪਣਾ ਗੌਰਵ ਦੱਸਿਆ ਸੀ, ਤੇ ਹੁਣ ਸਾਨੂੰ ਇਹਨਾਂ ਮੈਡਲਾਂ ਨੂੰ ਵੇਖ ਕੇ ਵੀ ਘਿਣ ਆਉਣ ਲੱਗ ਪਈ ਹੈ। ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਅਸੀਂ ਦੇਸ਼ ਧਰੋਹੀ ਹਾਂ? ਬਜਰੰਗ ਪੂਨੀਆ ਨੇ ਕਿਸ ਹਾਲਤ ਦੇ ਵਿੱਚ ਆਪਣਾ ਪਦਮ ਸ਼੍ਰੀ ਵਾਪਸ ਕਰਨ ਦਾ ਫੈਸਲਾ ਕੀਤਾ ਹੋਏਗਾ, ਇਹ ਮੈਨੂੰ ਪਤਾ ਨਹੀਂ, ਪਰ ਮੈਂ ਉਹਦੀ ਫੋਟੋ ਵੇਖ ਕੇ ਅੰਦਰ ਹੀ ਅੰਦਰ ਘੁੱਟ ਰਹੀ ਸਾਂ। ਉਹਦੇ ਬਾਅਦ ਹੁਣ ਮੈਨੂੰ ਵੀ ਆਪਣੇ ਜਿਹੜੇ ਇਨਾਮ ਨੇ, ਪੁਰਸਕਾਰ ਨੇ, ਉਹਨਾਂ ਕੋਲੋਂ ਘਿਣ ਆਉਣ ਲੱਗ ਪਈ ਹੈ। ਜਦੋਂ ਇਹ ਪੁਰਸਕਾਰ ਮੈਨੂੰ ਮਿਲੇ ਸਨ ਤੇ ਮੇਰੀ ਮਾਂ ਨੇ ਸਾਡੇ ਆਂਢ ਗੁਆਂਢ 'ਚ ਮਠਿਆਈ ਵੰਡੀ ਸੀ ਤੇ ਮੇਰੀਆਂ ਚਾਚੀਆਂ ਤਾਈਆਂ ਨੂੰ ਆਖਿਆ ਸੀ ਕਿ ਵਿਨੇਸ਼ ਦੀ ਜਿਹੜੀ ਫੋਟੋ ਹੈ ਟੈਲੀਵਿਜ਼ਨ ਤੇ ਆ ਰਹੀ ਹੈ ਤੇ ਮੇਰੀ ਬੇਟੀ ਨੂੰ ਪੁਰਸਕਾਰ ਮਿਲ ਰਿਹਾ ਹੈ, ਵੇਖੋ ਉਹ ਕਿੰਨੀ ਅੱਛੀ ਲੱਗ ਰਹੀ ਹੈ। ਕਈ ਵਾਰੀ ਇਹ ਸੋਚ ਕੇ ਇਹ ਵੀ ਘਬਰਾ ਜਾਂਦੀ ਹਾਂ ਕਿ ਹੁਣ ਮੇਰੀ ਚਾਚੀ ਤਾਈ ਟੀਵੀ ਤੇ ਮੇਰੀ ਹਾਲਤ ਵੇਖਦੀ ਹੋਣਗੀਆਂ ਤੇ ਮੇਰੀ ਮਾਂ ਨੂੰ ਕੀ ਕਹਿੰਦੀਆਂ ਹੋਣਗੀਆਂ। ਭਾਰਤ ਦੀ ਕੋਈ ਮਾਂ ਨਹੀਂ ਚਾਹੇਗੀ ਕਿ ਉਹਦੀ ਬੇਟੀ ਦੀ ਇਹ ਹਾਲਤ ਹੋਵੇ। ਹੁਣ ਮੈਂ ਇਹ ਜਿਹੜੇ ਇਨਾਮ ਹੈ ਉਹ ਉਹਨਾਂ ਤੋਂ ਵਾਪਸ ਜਿਹੜੀਆਂ ਤੁਹਾਨੂੰ ਕਰ ਰਹੀ ਹਾਂ, ਇਹਦੇ ਕੋਲ ਛੁਟਕਾਰਾ ਪਾਉਣਾ ਚਾਹੁੰਦੀ ਹਾਂ। ਤੇ ਜਿਹੜਾ ਮੈਂ ਸੁਪਨਾ ਵੇਖਿਆ ਸੀ ਓਲੰਪਿਕ ਦੇ ਵਿੱਚ ਮੈਡਲ ਜਿੱਤਣ ਦਾ, ਹੁਣ ਉਹ ਜਿਹੜਾ ਉਹ ਸੁਪਨਾ ਜਿਹੜਾ ਖਤਮ ਹੋ ਰਿਹਾ ਤੇ ਸਾਡੇ ਨਾਲ ਜੋ ਹੋ ਰਿਹਾ ਉਹਦੀ ਹਕੀਕਤ ਵੀ ਪੂਰੇ ਦੇਸ਼ ਨੂੰ ਪਤਾ ਹੈ। ਮੈਨੂੰ ਮੇਜਰ ਧਿਆਨ ਚੰਦ ਖੇਲ ਰਤਨ ਤੇ ਅਰਜੁਨ ਅਵਾਰਡ ਦਿੱਤਾ ਗਿਆ ਸੀ। ਹੁਣ ਮੇਰੀ ਜ਼ਿੰਦਗੀ ਦੇ ਵਿੱਚ ਇਹਨਾਂ ਦਾ ਕੋਈ ਮਤਲਬ ਨਹੀਂ ਰਹਿ ਗਿਆ। ਹਰ ਮਹਿਲਾ ਸਨਮਾਨ ਦੀ ਜ਼ਿੰਦਗੀ ਜੀਣਾ ਚਾਹੁੰਦੀ ਹੈ। ਇਸ ਲਈ ਪ੍ਰਧਾਨ ਮੰਤਰੀ ਜੀ, ਮੈਂ ਆਪਣਾ ਮੇਜਰ ਧਿਆਨ ਚੰਦ ਖੇਲਚੰਦ ਰਤਨ ਤੇ ਅਰਜੁਨ ਅਵਾਰਡ ਦੋਵੇਂ ਵਾਪਸ ਕਰ ਰਹੀ ਹਾਂ। ਅੱਜ ਲਈ ਬਸ ਇੰਨਾ ਹੀ। ਕੱਲ੍ਹ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ, ਤਦ ਤੱਕ ਸਾਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ।